ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿੱਤਰ ਪਿਆਰਿਆਂ ਨੂੰ ਤੇ ਬੀਬੀਆਂ ਭੈਣਾਂ ਨੂੰ। ਤੇ ਸਭ ਤੋਂ ਜ਼ਿਆਦਾ ਬਲੌਗ ਮੇਰੀਆਂ ਭੈਣਾਂ ਹੀ ਦੇਖਦੀਆਂ, ਉਹਨਾਂ ਦਾ ਕਮੈਂਟ ਸਭ ਤੋਂ ਜ਼ਿਆਦਾ ਪਹਿਲਾਂ ਆਉਂਦਾ, ਹੋਰ ਕੋਈ ਕਮੈਂਟ ਹੀ ਨਹੀਂ ਕਰਦਾ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ। ਤੇ ਅੱਜ ਆਪਾਂ ਹੁਣ ਆਏ ਆ ਡਿਊਟੀ ਤੇ, ਆਪਾਂ ਥੋੜ੍ਹਾ ਗਾਡਰ ਉਹ ਵੀ ਜਾਂਦੇ ਵਾ। ਇਹ ਕੀ ਸਿਸਟਮ? ਜੇ ਕਿਸੇ ਨੂੰ ਪਤਾ ਹੋਵੇ ਜ਼ਰੂਰ ਦੱਸਿਓ। ਤੇ ਗਾਡਰ ਟੁੱਟਾ ਸੀ ਥੋੜ੍ਹਾ ਜਿਹਾ, ਉਹ ਚੁੱਕਣਾ ਆਪਾਂ, ਚੁੱਕ ਕੇ ਇੱਧਰ ਕਰਨਾ। ਤੇ ਹੁਣ ਚੱਲੇ ਆ, ਕਰੇਨ ਸਟਾਰਟ ਕਰ ਲਈ ਉੱਧਰ। ਸੋਹਣਾ ਸਿੰਘ, ਸੋਹਣਾ ਸਿੰਘ ਨੂੰ ਲੈ ਕੇ ਆਏ। ਕੌਣ ਕਹਿੰਦਾ? ਸੋਹਣਾ ਸਿੰਘ ਨੂੰ ਲੈ ਕੇ ਆਏ ਆ। ਇੱਧਰ ਆਪਣਾ ਬੰਦਾ ਦਾ ਕਰੇਨ ਸਾਫ਼ ਕਰ, ਇੱਧਰ ਹਰਮਨ ਆ ਰਹੇ ਨੇ।
ਇਹਨਾਂ ਨੂੰ ਪਿੰਡ ਕੋਈ ਸਾਈਕਲ ਨਹੀਂ ਫੜਾਉਂਦਾ, ਇੱਥੇ ਕਰੇਨਾਂ ਤੇ ਚੜ੍ਹੇ ਫਿਰਦੇ ਨੇ। ਰਸ਼ਕੇ ਦੀ ਔਕਾਤ ਨਹੀਂ, ਜੱਸੂ ਨੇ ਕਰੇਨ ਬਲੈਸ ਕੀਤਾ।
ਯਸ ਦੇ ਗੱਡੀ ਦੇਤੀ ਜੱਸੂ ਨੇ, ਅਸੀਂ ਗਾਡਰ ਕੋਲ ਲੈ ਕੇ ਚੱਲੇ। ਹਾਂ।
ਰਸ਼ਕੇ ਦੀ ਔਕਾਤ ਨਹੀਂ।
ਮੁੜ ਕੇ, ਮੁੜ ਕੇ ਇੱਧਰ।
Slow, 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 slow.
Clutch ਲਾਇਆ ਨਹੀਂ, ਰੇਸ ਪਹਿਲਾਂ ਦੇਈ ਜਾਂਦਾ।
ਉਹ ਤੇ ਇਹਦੀ ਆਦਤ ਆ, ਅਮਰੀਕਨ ਤੇ ਵੀ ਰੇਸਾਂ ਦੇ।
ਤੇ ਮੈਂ ਕਿਹਾ ਇਹਨੂੰ ਗਾਂਹ ਨੂੰ ਤੋਰ ਤੇ ਆਂਦਾ, ਇਹ ਉਹਨੂੰ ਪਿਛਾਂਹ ਨੂੰ ਤੋਰਤੀ। ਆਂਦਾ ਇਹ ਆਪਾਂ ਅਮਰੀਕਨ ਦੀ ਆਦਤ ਥੋੜ੍ਹੀ ਛੱਡਣੀ ਆ।
ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ। ਹੈਂ? ਦੇਖਦੇ ਆਂ ਅੱਜ ਆਪਾਂ ਕੀ ਕਰਦੇ, ਰਾਤ ਨੂੰ ਵੀ ਗਾਡਰ ਕੱਢਣੇ ਆ। ਤੇ ਗਾਡਰ ਟੁੱਟਾ ਦਿਖਾ ਕੇ ਆਈਏ, ਆ ਜਾ, ਜਿਹੜਾ ਆਪਾਂ ਸ਼ਿਫਟ ਕਰਨ ਲੱਗੇ ਆਂ, ਆ ਜਾ। ਹਾਂ, ਕੋਈ ਨਹੀਂ, ਦੱਸਦਾ ਤੈਨੂੰ, ਮੈਨੂੰ ਪਤਾ ਏ, ਮੈਨੂੰ ਸਭ ਪਤਾ ਏ। ਓ ਮੈਨੂੰ ਸਭ ਪਤਾ ਏ। ਕਿਹਨੇ ਮਨ੍ਹਾ ਕੀਤਾ? ਕੌਣ ਕਹਿੰਦਾ? ਓ ਇਹ ਦੇਖੋ ਜੀ, ਇਹ ਗਾਡਰ ਟੁੱਟਾ ਪੂਰਾ, ਇੱਧਰ ਖਿਸਕਾਉਣਾ ਇਸ ਸਾਈਡ। ਓਕੇ ਰਿਪੋਰਟ, ਉਧਰੋਂ ਪੂਰਾ ਇੱਧਰ ਕਰਨਾ ਪੈਣਾ ਨਾ। ਚਲੋ ਵੀ ਮਿੱਤਰੋ, ਮਿਲਦੇ ਆਂ, ਆ ਜਾਓ ਅੱਗੇ।
ਆ ਜਾਓ ਇੱਕ ਅਗਲੇ ਨਿਊ ਬਲੌਗ ਚ।
ਹੈਂ?
ਆ ਵੇਖੋ ਇੱਧਰ ਸੀਮਿੰਟ।
ਸਾਲਿਆ ਆ ਜਾ, ਗਾੜੀ ਬੈਂਡ ਦੇ ਦਰਸ਼ਕਾਂ ਨੇ ਪੈਨ ਨੱਪਿਆ। ਸਾਲਾ ਪਤਾ ਨਹੀਂ ਕੌਣ ਹੈ ਗਾਡਰਾਂ ਦੇ ਵਿੱਚ ਵਿੱਚ ਬੈਂਡ ਨੱਪ ਕੇ ਜਾਂਦੇ ਮੈਨ।
ਵਿੱਚ ਪੋਟੀ ਕਰਕੇ ਜਾਂਦੇ ਆ।
ਹਾਂ, ਤੇ ਲਓ ਵੀ ਮਿੱਤਰੋ, ਮਿਲਦੇ ਆਂ ਤੁਹਾਨੂੰ, ਆ ਜਾਓ ਫਿਰ। ਉਹ ਵੀ ਮਿੱਤਰੋ, ਮੈਂ ਤੇ ਅੱਜ ਚੜ੍ਹ ਕੇ ਦੇਖਿਆ ਗਾਡਰਾਂ ਦੇ ਉੱਪਰ, ਤੇ ਗਾਡਰ ਹੀ ਗਾਡਰ ਭਰ ਗਏ ਇੱਥੇ ਸਾਰੇ, ਉੱਧਰ ਵੀ, ਇੱਧਰ ਵੀ, ਉਹ ਵੀ, ਆਹ ਵੀ, ਜਗ੍ਹਾ ਸਾਰੀ ਖਾਲੀ ਸੀ।
ਬਹੁਤ ਗਾਡਰ ਭਰ ਗਏ ਅਜੇ। ਮੇਰੇ ਹਿਸਾਬ ਨਾਲ ਕਿੰਨੇ ਕੁ ਬਣੇ ਹੋਣਗੇ? 40 ਕੁ ਗਾਡਰ ਬਣੇ ਆ ਨਾ, 40-45 ਗਾਡਰ ਆਏ ਇੱਥੇ। ਤੇ ਜੇ ਹੁੰਦੇ ਉਹ ਆਈ ਗਾਡਰ ਫਿਰ ਤਾਂ ਬਹੁਤ ਆ ਜਾਣੇ। ਇਹ ਟੀ ਗਾਡਰ ਦੇ ਥੱਲੇ ਤਿੰਨਾਂ ਗਾਡਰਾਂ ਦੀ ਜਗ੍ਹਾ ਲੈਂਦੇ, ਇੱਕ, ਦੋ ਤੇ ਤਿੰਨ। ਤਿੰਨਾਂ ਗਾਡਰਾਂ ਦੀ ਜਗ੍ਹਾ ਇਹ ਮੱਲਦੇ ਆ। ਤਿੰਨ ਗਾਡਰਾਂ ਓਨੀ ਜਗ੍ਹਾ 'ਚ ਆ ਜਾਂਦੇ ਜਿੰਨੀ ਜਗ੍ਹਾ 'ਚ ਇਕੱਲਾ ਆਉਂਦਾ। ਤੇ ਬਾਕੀ ਮਾਹੌਲ ਚਾਲ ਓਕੇ ਰਿਪੋਰਟ ਹੀ ਆ। ਤੇ ਗਾਡਰ ਇਹਨੂੰ ਕਰਕੇ ਸੈਟਿੰਗ ਫਿਰ ਚੱਲਦੇ ਆ, ਫਿਰ ਚੱਲਦੇ ਆ ਏਸੀ 'ਚ ਜਾ ਕੇ ਬਹਿੰਦੇ ਆ, ਓਕੇ ਰਿਪੋਰਟ ਕਰਦੇ ਆ। ਲੋ ਵੀ ਮਿੱਤਰੋ, ਟਾਇਰ ਪਿੰਨ ਪਾਉਣ ਦਾ ਮੁੰਡਾ ਆਇਆ, ਮੁੰਡਾ ਆਇਆ, ਪੀਲੀ ਪਜਾਮੀ ਪਾ ਕੇ ਆਇਆ, ਥੱਲੇ ਗਿੱਟੇ ਆ ਇੰਨਾ ਕੁ ਇੱਧਰ ਦੇ, ਇੰਨਾ ਤੇਰਾ ਗਿੱਟਾ ਨਾ, ਮੇਰਾ ਗੁੱਟ ਫੜ ਕੇ ਦੇ, ਗੁੱਟ ਦੇ ਸੇਮ ਹੀ।
ਗਿੱਟੇ ਨਿੱਕੇ ਜੇ।
ਪਿੰਨ ਜਿਹੜੀ ਟੁੱਟੀ ਸੀ ਤੇ ਉਹ ਲੱਗਣ ਡਈ ਹੈ। ਵੈਲਡਰ ਬਹੁਤ ਗੁੱਸੇ 'ਚ ਆ, ਸਵੇਰ ਦਾ ਕੰਮ ਕਰਨ ਡਿਆ। ਰਾਤ ਨੂੰ ਸੋਣਾ ਹੀ ਹੈ, ਗੁੱਸਾ ਮਤ ਕਰ। ਹਾਂ, ਜਲਦੀ ਜਲਦੀ ਵੈਲਡਿੰਗ ਕਰ ਦੇ। ਇਹ ਕਿਸੇ ਮੁੰਡੀ ਉਡਾ ਦਾ।
अभी तक हमारा वेल्डिंग हो गया होता।
हाँ, वो पानी, वो क्या लगा उसको? सीमेंट। ਹੈਡਰਾ ਨਹੀਂ ਮਿਲਾ ਨਾ।
पूरा नहीं होता तो आधा तो वेल्डिंग हो गया होता।
ਹੁਣ ਲੱਗਣ ਨਹੀਂ ਦਿਆ ਸਿਗਨਲ।
ਬੈਰਿੰਗ ਤਾਂ ਚੜ੍ਹਨ ਨਹੀਂ ਦਿਆ।
ਬੈਰਿੰਗ ਨਹੀਂ ਤਾਂ ਚੜ੍ਹਦਾ। ਆ ਜਾ, ਕਿੱਥੇ ਚੱਲਿਆ ਭੀੜੀ? ਪਾਸ਼ੋ ਕਿੱਥੇ ਆ? ਪਾਸ਼ੋ ਨੂੰ ਬੁਲਾ ਜਲਦੀ।
ਚਾਰ ਹੋਰ, ਚਾਰ ਹੋਰ, ਉਹ ਦੂਸਰੀ ਸਾਈਡ ਮਾਰੇ।
ਇਹ ਸਾਰੇ। ਲੋ ਵੀ ਅੱਜ ਦੀ ਰਾਤ ਦਾ ਆ ਗਿਆ ਪਹਿਲਾ ਗਾਡਰ ਆਪਣੇ ਕੋਲ। ਤੇ ਮੀਂਹ ਵੀ ਨਿੱਕਾ ਨਿੱਕਾ ਪੈਣ ਡਿਆ, ਨਿੱਕੀਆਂ ਨਿੱਕੀਆਂ ਕਣੀਆਂ ਆਉਂਦੀਆਂ, ਸ਼ੀਸ਼ੇ ਤੋਂ ਤੁਹਾਨੂੰ ਪਤਾ ਹੀ ਲੱਗਦਾ ਹੋਣਾ ਵਾ। ਆ ਉੱਤੇ ਵੀ ਤੇ ਉਤਲਾ ਵਾਈਪਰ ਵੀ ਚਲਾ ਦਈਏ। ਪਾਣੀ ਹੋ ਗਿਆ ਪੂਰਾ ਇਕੱਠਾ। ਇਹ ਪੂਰਾ ਕਰ ਜਾਣਾ। ਤੇ ਇੱਧਰ ਚੱਲਣ ਡਿਆ ਵਕਾਰ ਭਿੰਡਰ ਦਾ ਵਲੌਗ ਪਾਕਿਸਤਾਨ ਵਾਲੇ।
ਆ ਸਕਦੇ ਨੇ। ਮੰਗਵਾਣੀ ਹੋਵੇ ਉਹ ਵੀ ਮੰਗਵਾ ਸਕਦੇ ਆ। ਨੌ ਬੱਚੇ ਨੇ, ਆਪਣਾ ਜਿਹੜਾ ਉਧਰ ਬੱਚਾ ਹੈ ਵੱਡਾ।
ਚੱਲਣ ਡਿਆ ਆਪਣਾ ਕੰਮ।
ਮੈਂ ਕਿਹਾ ਬੱਕਰੀਆਂ ਨੂੰ ਚੋਕਰ ਪਾ ਦਈਏ।
ਪਹਿਲਾਂ ਗਾਡਰ ਚੁੱਕਦੇ, ਚੁੱਕ ਕੇ ਗਾਡਰ ਦੇਖਦੇ ਆਂ ਕੀ ਮਾਹੌਲ ਚਾਲ ਬਣਦਾ। ਮੀਂਹ ਵੱਧਦਾ ਜਾਂ ਇੰਨਾ ਹੀ ਰਹਿੰਦਾ। ਜੇ ਤੇ ਇੰਨਾ ਨਾ ਰਿਹਾ ਫਿਰ ਤੇ ਆ ਜਾਣਗੇ, ਫਿਰ ਤੇ ਆ ਜਾਣਗੇ, ਤੇ ਜੇ ਵੱਧ ਗਿਆ ਫਿਰ ਨਹੀਂ ਆਉਣਾ। ਤਾਰ ਵੱਡੀ ਛੱਤੀ ਬੰਦੇ ਥੱਲੇ ਕੰਮ ਕਰਦੇ ਫਿਰਦੇ।
ਟੀ ਗਾਡਰ ਨਾ ਇਹਨਾਂ ਨੇ ਬਹੁਤ ਪੰਗਾ ਜਿਹਾ ਹੀ ਲਿਆ। ਆ ਬਿਲਕੁਲ ਕੈਬਨ ਦੇ ਲਾਗੇ ਆ ਜਾਂਦਾ। ਸਰੀਏ ਦੇਖੋ, ਸਰੀਏ ਕਿੱਡੇ ਐ ਚੜੇ ਵੈ ਉੱਤੇ, ਮਾੜਾ ਜਿਹਾ ਕੈਬਨ ਟਕਰਾ ਗਿਆ ਤੇ ਬਸ। ਇਹ ਖਤਰਨਾਕ ਜਿਹਾ ਹੀ ਇਹ ਸਿਸਟਮ। ਬੰਦੇ ਆਪਣੇ ਖਲੋਤੇ ਇਸ਼ਾਰਾ ਦਿੰਦੇ ਆ ਕਿ ਅੱਗੇ ਆਉਣਗੇ, ਅੱਗੇ ਆਉਣਗੇ। ਅੱਗੇ ਇਧਰ ਬਜਰੀ ਦਾ ਢੇਰ ਲਾਇਆ ਸਾਰਾ। ਟੂੰ ਟੂੰ ਬੜੀ ਛੇਤੀ ਕਰਦੀਆਂ ਮਸ਼ੀਨ। ਕਰ ਗਈ ਟੂੰ ਟੂੰ, ਥੋੜਾ ਹੀ ਡਾਊਨ ਮਾਰਿਆ। ਮਿੱਤਰੋ, ਅੱਜ ਦੀ ਰਾਤ ਦਾ ਆ ਗਿਆ ਦੂਜਾ ਗਾਡਰ ਤੇ ਇਹ ਵੀ ਵੈਰ ਹੀ ਆ। ਜਦੋਂ ਗਾਡਰ ਆਉਂਦਾ ਉਦੋਂ ਨਿੱਕੀਆਂ ਨਿੱਕੀਆਂ ਕਣੀਆਂ ਡਿੱਗਣ ਲੱਗ ਪੈਂਦੀਆਂ। ਮੀਂਹ ਤੁਹਾਨੂੰ ਦਿੰਦਾ ਹੀ ਹੋਣਾ ਕੈਮਰੇ 'ਚ। ਜਦੋਂ ਗਾਡਰ ਲੱਥਦਾ ਉਸ ਤੋਂ ਬਾਅਦ ਹਟ ਜਾਂਦਾ। ਇਹ ਪਤਾ ਨਹੀਂ, ਇਹ ਵੀ ਵੈਰ ਹੀ ਆ ਮੀਂਹ ਦਾ। ਤੇ ਇਹ ਗਾਡਰ ਇੱਕ ਲਾ ਕੇ ਆਪਾਂ ਇੱਧਰ ਰੱਖਣਾ, ਉਸ ਤੋਂ ਬਾਅਦ ਦੂਜਾ ਲਾ ਕੇ ਉਹ ਪਰਲੀ ਸਾਈਡ ਰੱਖਣਾ। ਪਰਲੀ ਸਾਈਡ ਦਾ ਚੁੱਕਾਂਗੇ ਆਪਾਂ। ਬਾਏ ਬਾਏ ਕਰਦੇ ਨੇ। ਬਲੌਗਰ ਸਾਹਿਬ ਇਧਰ ਖਲੋਤਾ ਏ ਆਪਣਾ ਪਵਨ ਸਾਹਿਬ, ਪਵਨ ਡੀਜੇ ਆਪਰੇਟਰ। ਸੀਜ਼ਨ 'ਚ ਡੀਜੇ ਆਪਰੇਟਰ ਹੀ ਕਰਦੇ ਆ ਤੇ ਸੀਜ਼ਨ ਆਊਟ ਹੋ ਗਿਆ ਹੁਣ, ਤਾਂ ਕਰਕੇ ਬੰਦੇ ਆਏ। ਇੱਧਰ ਲੱਗੀ ਕ੍ਰੇਨ ਆਪਣੀ ਦੂਜੀ ਵਾਲੀ, ਇੱਧਰ ਲੱਗੀ ਆਪਣੀ। ਤੇ ਚੁੱਕਦੇ ਆ ਗਾਡਰ, ਦੇਖਦੇ ਆ ਕੀ ਮਾਹੌਲ ਚਾਲ ਬਣਦਾ। 70 ਕੁ ਟਨ ਦੀ ਕੈਪੈਸਿਟੀ ਦਾ, 74 ਡਿਗਰੀ ਤੇ ਬੂਮ ਹੈਗਾ। ਚਲੋ ਮਿਲਦੇ ਆ ਗਾਡਰ ਲਾ ਕੇ। ਮਿੱਤਰੋ, ਦੋ ਗਾਡਰ ਹੋ ਗਏ ਤੇ ਤੀਜਾ ਆਉਣਾ ਅਜੇ। ਉਹ ਵੀ ਮਿੱਤਰੋ, ਦੋ ਗਾਡਰ ਹੋ ਗਏ ਤੇ ਤੀਜਾ ਗਾਡਰ ਆਉਣਾ ਅਜੇ ਤੇ ਮੀਂਹ ਬੜਾ ਜ਼ੋਰ ਨਾਲ ਆ ਗਿਆ। ਓਨਾ ਟਾਈਮ ਮੀਂਹ ਰੁਕਿਆ ਬਸ, ਹੁਣ ਬਹੁਤ ਹੀ ਮੀਂਹ ਤੇਜ਼ ਆ। ਗਾਡਰ ਪਤਾ ਨਹੀਂ ਆਵੇ ਕਿ ਨਾ ਆਵੇ, ਅਜੇ ਲੋਡਿੰਗ ਨਹੀਂ ਹੋਇਆ ਇਹ ਤੋਂ। ਬਹੁਤ ਤੇਜ਼ ਆ ਗਿਆ ਮੀਂਹ।
ਦੇਖਦੇ ਹਾਂ ਹੁਣ ਗਾਡਰ ਆਉਂਦਾ ਕਿ ਨਹੀਂ, ਜਾਂ ਚੱਲਦੇ ਹਾਂ। ਨਾਲ ਨਾਲ ਇੰਸਟਾਗ੍ਰਾਮ ਦੇਖਣ ਦਾ ਆਪਾਂ ਰੀਲਾਂ।
ਦੱਸੀ ਕਿਵੇਂ, ਕਿਹੜੀ ਖਲੀਫਾ?
ਕਹਿੰਦਾ ਮੈਂ ਸਾਗਰ ਸੀ ਕਦੇ। ਹਾਂ, ਤੇ ਬਾਪ ਜੀ ਚੱਲੇ ਰੂਮ ਚ।